ਸਦੀ ਪਾਰਟੀ ਦੇ ਐਮਐਲਏ ਨੂੰ ਪਹਿਲਾਂ ਵੀ ਪ੍ਰਤਾਪ ਨੇ ਕਈ ਵਾਰ ਕਈ ਤਰ੍ਹਾਂ ਦੇ ਸ਼ਬਦ ਬੋਲੇ ਪਰ ਉਸ ਦਿਨ ਉਹਨੇ ਜਬੂਦੇ ਕਿਹਾ ਕਿ ਭਗਵੰਤ ਮਾਨ ਦੇ 99 99 ਜਿਹੜੇ ਜਬੂਦੇ ਆ ਸਾਨੂੰ ਜਿਹੜਾ ਦਿਖਾ ਦਿੱਤਾ ਇਲੈਕਸ਼ਨ ਅਰਨਾ ਉਹ ਬਾਬਾ ਸਾਹਿਬ ਅੰਮੇਦਕਰ ਨੇ ਦਿੱਤਾ ਉਹਦੇ ਸੰਵਿਧਾਨ ਦੇ ਤਹਿਤ ਜੇ ਬਾਬਾ ਸਭ ਬੈਠ ਕੇ ਇੱਕ ਕਾਨੂੰਨ ਨਾ ਬਣਾਉਂਦੇ ਤੇ ਸਾਡੇ ਦੇ ਲੋਕਾਂ ਨੂੰ ਇਹਦਾ ਲੋਕਾਂ ਨੇ ਇਲੈਕਸ਼ਨ ਨਹੀਂ ਲੜਨ ਦੇਣੀ ਜਿਹੜੇ ਪ੍ਰਤਾਪਿਤ ਦੇ ਬੰਦੇ ਪੰਜਾਬ 'ਚ ਗਰੀਬ ਹੋ ਸਕਦੇ ਆਸੀਂ ਆਮ ਘਰਾਂ ਦੇ ਬੰਦੇ ਹੋ ਸਕਦੇ ਆ ਬਸ ਅਸੀਂ ਭਾਤੇ ਦੇ ਨਾਗਰਿਕ ਕਾ ਪੰਜਾਬ ਦੇ ਨਾਗਰਿਕ ਆ ਪੰਜਾਬ ਦੇ ਲੋਕਾਂ ਨੇ ਸਾਨੂੰ ਚੁੜ ਕੇ ਭੇਜਿਆ ਉਹ ਤੁਸੀਂ ਸਾਨੂੰ ਜਮੂਰੇ ਕਹਿ ਰਹੇ ਹੋ ਇਹ ਬਾਜਾ ਸਾਭ ਦੀ ਅਕਲ ਦਾ ਜਮਾਦਾ ਜਿਹੜਾ ਉਹ ਕਿੰਨਾ ਵੱਡਾ ਮਤਲਬ ਜਿਹੜਾ ਇਹ ਚ ਰਾਜਾ ਉਹਦਾ ਮਤਲਬ ਜਲੂਸ ਹੈ ਉਹਦਾ ਮਾਫੀ ਮਗਣੀ ਚਾਹੀਦੀ ਮੈਂ ਤਾਂ ਮਾਫੀ ਦੀ ਬਾਜਾ ਸਾਹਿਬ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਮੈਂ ਤਾਂ ਮੁਖੰਤੀ ਸਾਹਿਬ ਨੂੰ ਮਿਲੂੰਗਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਸਾਡੇ 94 ਦੇ 94 ਐਮਐਲਏ ਨੂੰ ਜਿਹੜਾ ਉਹ ਇਦਾਂ ਦੇ ਗਲਤ ਸ਼ਬਦ ਜਿਹੜੇ ਯੂਜ਼ ਕੀਤੇ ਅਸੀਂ ਚੁੜੇ ਉਹਨਾਂ ਦੀ ਘੱਟੀਆਂ ਸੋਚ ਦੀ ਉਹਨਾਂ ਦੇ ਦਿਮਾਗ ਦੇ ਅੰਦਰ ਜਿਹੜੀ ਘੱਟੀਆਂ ਸੋਚ ਜਿਹੜੀ ਉਹਨਾਂ ਦੇ ਧੌਂ ਦੇ ਚਿੱਲਾ ਜਿਹੜਾ ਬੰਦੇ ਨੂੰ ਬੰਦਾ ਨਹੀਂ ਸਮਝਦੇ ਸਾਰੇ 22 ਵੀ ਲੋਕਾਂ ਨੇ ਇਹਨਾਂ ਦਾ ਕਿੱਲਾ ਕੱਢਿਆ ਸਪਾਈ ਦੇ ਲੋਕ ਕੱਢਣ ਨੂੰ ਤਿਆਰ ਆ ਦੋ ਤਦੋਂ ਅੱਜ ਵੀ ਨੇ ਮਤਲਬ ਜਿੱਤੋ ਮਤਲਬ ਜਿਹੜਾ 3 ਦਿਨ ਪਹਿਲਾਂ 15 ਅਗਸਤ ਨੂੰ ਮੇਰੇ ਖਿਆਲੋਂ ਇਸ ਨੂੰ ਦੀ ਸਟੇਜ ਆ ਜਿੱਥੇ ਉਹਨੇ ਬਹੁਤ ਹੀ ਦੁੱਖ ਦੀ ਗੱਲ ਇਹ ਜਿਹੜੇ ਹੰਕਾਰ ਦੀ ਲੀਡਰ ਦੀ ਔਰ ਮੈਨੂੰ ਇਹ ਵੀ ਸ਼ਰਮ ਆਉਂਦੀ ਹੈ ਕਿ ਲੋਕ ਕਿਦਾਂ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਉਦੋਂ ਦੀ ਧਰ ਦੇ ਨੇਤਾ ਅਸੀਂ ਪਾਰਟੀ ਦੇ ਸੀਨੀਅਰ ਲੀਡਰ ਆ ਸਾਡੀ ਪਾਰਟੀ ਦੇ ਐਮਐਲਏ ਨੂੰ ਪਹਿਲਾਂ ਵੀ ਪ੍ਰਤਾਪ ਨੇ ਕਈ ਵਾਰ ਕਈ ਤਰ੍ਹਾਂ ਦੇ ਸ਼ਬਦ ਬੋਲਿਆ ਪਰ ਉਸ ਦੇ ਨਾਲ ਨੇ ਜਬੂਰੇ ਕਿਹਾ ਕਿ ਭਗਵੰਤ ਮਾਨ ਦੇ 99 99 ਜਿਹੜੇ ਜਬੂਰੇ ਆ ਇਹਨਾਂ ਨੂੰ ਇਦਾਂ ਕਰਦੇ ਆਂਗੇ ਜੀ ਉਹਦਾ ਕਰਦੇ ਆਂਗੇ ਅਸੀਂ ਜਿਹੜੇ ਲੋਕ ਆ ਜਾਂ ਸਾਡੀ ਪਾਰਟੀ ਦੇ ਕਾਂਗਰਸ ਦੇ ਵੀ ਬਹੁਤ ਲੋਕ ਨੇ ਸਾਡੀ ਪਾਰਟੀ ਦੇ ਬਹੁਤ ਸਾਰੇ ਸਾਡੇ ਦਲਿਤ ਭਾਈਚਾਰੇ ਨਾਲ ਸੰਬੰਧਤ ਸਾਡੇ ਐਮਐਲਏ ਪਰ ਅਸੀਂ ਜਿਹੜੇ ਗਰੀਬ ਕਿਸਾਨ ਆ ਸਾਨੂੰ ਜਿਹੜਾ ਅድਕਾਰ ਦਿੱਤਾ ਇਲੈਕਸ਼ਨ ਲੜਦਾ ਉਹ ਬਾਬਾ ਸਾਹਿਬ ਅੰਮੇਦਕਰ ਨੇ ਬਤ ਉਹਦੇ ਸੰਵਿਧਾਨ ਦੇ ਤਹਿਤ ਜੇ ਬਾਬਾ ਸਭ Ambedkar ਇੱਕ ਕਾਨੂੰਨ ਨਾ ਬਣਾਉਂਦੇ ਤੇ ਸਾਡੇ ਦੇ ਲੋਕਾਂ ਨੂੰ ਇਹਦਾ ਲੋਕਾਂ ਨੇ ਇਲੈਕਸ਼ਨ ਨਹੀਂ ਲੜਨ ਦੇਣੀ ਜਿਹੜੇ ਪ੍ਰਤਾਪਿਤ ਕੇ ਬੰਦੇ ਪੰਜਾਬ 'ਚ ਜ਼ਗੀਰਦਾਰ ਤੇ ਸਰਮਾਇਦਾਰ ਤਰੇ ਫਿਰਦੇ ਉਹ ਜਿਨ੍ਹਾਂ ਨੇ ਮਤਲਬ ਪੰਜਾਬ ਨੂੰ ਲੁੱਟ ਕੇ ਚੰਡੀਗੜ੍ਹ ਦਿੱਲੀ 'ਚ ਤੇ ਆਪਣੇ ਪਿੰਡਾਂ ਦੇ ਵਿੱਚ ਬੜੇ-ਬੜੇ ਮਹਿਲ ਸਾਦੇ ਆ ਪੰਜਾਬ ਦਾ ਮਾਲ ਲੁੱਟਿਆ ਇਹਨਾਂ ਨੇ ਪਿਛਲੇ 50-60 ਸਾਲਾਂ ਤੋਂ ਤੇ ਜੇ ਬਾਬਾ ਸਾਹਿਬ Ambedkar ਦੇਰੇ ਉਹਨਾਂ ਦਾ ਸਵਿਧਾਨ ਨਾ ਬਣਾਇਆ ਹੁੰਦਾ ਤੇ ਜਿਹੜੇ ਸਾਡੇ ਵਰਗੇ ਐਮਐਲਏ ਸੀਗੇ ਉਹਨਾਂ ਨੂੰ ਇਹਨਾਂ ਨੇ ਕਿੱਥੋਂ ਬਣ ਦੇਣਾ ਸੀਗਾ ਸਾਨੂੰ ਜਮੂਰੇ ਕਹਿਣ ਦਾ ਬਦਲ ਹੈ ਅਸੀਂ ਡੈਮੋਕ੍ਰੇਸੀ ਦੇ ਸਵਿਧਾਨ ਦੇ ਤਹਿਤ ਜਿਹੜੀਆਂ ਚੋਣਾਂ ਆ ਜਾਂ ਜਿਹੜੀਆਂ ਬਾਬਾ ਸਾਹਿਬ ਨੇ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਉਹ ਲੋਕਾਂ ਨੇ ਵੋਟ ਦਾ ਹੱਕ ਜਿਹੜਾ ਉਹਨੂੰ ਚੂਜ਼ ਕਰਕੇ ਸਾਨੂੰ ਚੁੜ ਕੇ ਭੇਜਿਆ ਅਸੀਂ ਕੋ ਉਦਾਂ ਨਹੀਂ ਆਇਆ ਸੀ ਕੋ ਨਾਮ ਜਦ ਨਹੀਂ ਹੋਏ ਲੋਕਾਂ ਦੇ ਚੁੜੇ ਹੋਇਆ ਸਾਨੂੰ ਕਹਿਣ ਦਾ ਮਤਲਬ ਹੈ ਕਿ ਜੇ ਸਾਨੂੰ ਜਮੂਰੇ ਕਹਿ ਦਿੰਦਾ ਇਹਦਾ ਮਤਲਬ ਕਿ ਪੰਜਾਬ ਦੀ ਜਨਤਾ ਨੇ ਮਤਲਬ ਜਿਹੜੀ ਜਨਤਾ ਨੂੰ ਅਕਲ ਨਹੀਂ ਜਿਨ੍ਹਾਂ ਨੇ ਇਹ ਮਤਲਬ ਬੰਦੇ ਚੁੜ ਕੇ ਭੇਜਤੇ ਆ ਇਹ ਬਾਜਵਾਦ ਸਭ ਦੀ ਅਕਲ ਦਾ ਜਮਾਜਾ ਜਿਹੜਾ ਉਹ ਕਿੰਨਾ ਵੱਡਾ ਮਤਲਬ ਜਿਹੜਾ ਇਹ ਜਰਾਜਾ ਉਹਦਾ ਮਤਲਬ ਜਲੂਸ ਹੈ ਉਹਦਾ ਕਿ ਉਹਨੇ ਮਤਲਬ ਸੰਵਿਧਾਨ ਦੇ ਨਰਪਾਤਾ ਬਾਬਾ ਸਾਹਿਬ Ambedkar ਦਾ ਜਿਹੜਾ ਹੱਕ ਮਿਲਿਆ ਉਹ ਹੱਕ ਦੇ ਤਹਿਤ ਅਸੀਂ ਜਿੱਤ ਕੇ ਆਏ ਆ ਅਸੀਂ ਸਰ ਗਰੀਬ ਹੋ ਸਕਦੇ ਅਸੀਂ ਆਮ ਘਰਾਂ ਦੇ ਬੰਦੇ ਹੋ ਸਕਦੇ ਆ ਪਰ ਅਸੀਂ ਭਾਤੇ ਦੇ ਨਾਗਰਿਕ ਕਾ ਪੰਜਾਬ ਦੇ ਨਾਗਰਿਕ ਕਾ ਪੰਜਾਬ ਦੇ ਲੋਕਾਂ ਦੀ ਸਾਨੂੰ ਚੁੜ ਕੇ ਭੇਜਿਆ ਔਰ ਤੁਸੀਂ ਸਾਨੂੰ ਜਮੂਰੇ ਕਹਿ ਰਹੇ ਹੋ ਤੁਸੀਂ ਆਪਣਾ ਵੀ ਦੇਖਦੇ ਤੁਹਾਡਾ ਰਾਹੁਲ ਗਾਂਧੀ ਜਿੱਦਾਂ ਕਈ ਬਾਦ ਮਤਲਬ ਉਹ ਸੰਵਿਧਾਨ ਦੇ ਬਾਰੇ ਟਿੱਪਣੀਆਂ ਕਰਦਾ ਕਈ ਬਾਦ ਉਹ ਸੰਵਿਧਾਨ ਦੇ ਬਾਰੇ ਤੇ ਕਈ ਕੁਝ ਬੋਲਦਾ ਮੈਂ ਗਲਤ ਬੋਲਦਾ ਉਸੇ ਤਰ੍ਹਾਂ ਪ੍ਰਤਾਪ ਬਾਜਵਾ ਜਿਹੜਾ ਉਹ ਬੋਲਦਾ ਮੈਂ ਇਸ ਗੱਲ ਦੇ ਨਿੰਦਿਆ ਕਰਦਾ ਅਟਾ 500 ਨੇ ਮਾफी ਮੰਗਣੀ ਚਾਹੀਦੀ ਮੈਂ ਤਾਂ ਮਾਫੀ ਦੀ ਬਾਜਾ ਸਾਹਿਬ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਨੇ ਸਾਡੇ 94 ਦੇ ਚੌਥੇ ਐਮਐਲਏ ਨੂੰ ਜਿਹੜਾ ਉਹ ਇਦਾਂ ਦੇ ਗਲਤ ਸ਼ਬਦ ਜਿਹੜੇ ਯੂਜ਼ ਕੀਤੇ ਅਈ ਚੁੜੇ ਐਮਐਲਏ ਦਾ ਐਸ ਗੋਬਾ ਇਹਨਾਂ ਦੇ ਮੂੰਹ 'ਤੇ ਜੋ ਮੱਦੀ ਆਵੇ ਜੋ ਮੱਦੀ ਬੋਲਦੇ ਨੇ ਸਾਨੂੰ ਸਭ ਤੋਂ ਅੱਗੇ ਅਸੀਂ ਇਹਨਾਂ ਨੂੰ ਉਹ ਹੱਕ ਨਹੀਂ ਦਾਂਗੇ ਬੋਲਣ ਦਾ ਕਿ ਸਾਡੇ 바ਦ ਇੱਕ ਗਲਤ ਬੋਲਣ ਸਟੇਜਾ ਦਿੱਤੋ। ਬਾਏ ਬਾਸਾ ਜੀ ਬਾਏ ਬਾਸਾ ਜੀ ਬਹੁਤ ਸਾਰੇ ਮੰਡਾਂ ਦਾ ਸੀਨੀਅਰ ਲੀਡਰ ਆ ਗਿਆ ਜੀ ਭਿਆਸਾ ਰਖਣੀ ਕਹੀਦੀ ਉਹਨਾਂ ਕੋਈ ਉਹਨਾਂ ਨੂੰ ਮਰਿਆਦਾ ਤਾਂ ਪਤਾ ਹੀ ਨਹੀਂ। ਕੂੜੇ ਅੜਾ ਦਾ ਨਹੀਂ ਪਤਾ ਉਹਨਾਂ ਨੂੰ ਗਿਆਨ ਹੀ ਨਹੀਂ। ਖੰਕ ਹਰ ਵੋਟਰ ਦਾ ਪੈਸਾ ਇਹਨਾਂ ਕੋਲ। ਇਹਨਾਂ ਨੇ ਪੈਸੇ ਲੁੱਟੇ ਆ। ਉਹ ਪੈਸਾ ਇਹਨਾਂ ਦੀ ਧੌਣ ਦੇ ਵਿੱਚ ਕਿੱਲਾ ਹੈ। ਅਸੀਂ ਇਹਨਾਂ ਨੂੰ ਕਦੀ ਜੀ ਮੂਰੇ ਦੇ ਦਿੰਦੇ ਆ। ਕਦੀ ਕਹਿ ਦਿੰਦੇ ਆ ਜੀ ਇਹ ਮਟੀਰੀਅਲ ਕਿੱਦਾਂ ਦਾ ਜੀ ਫਲਾਣ ਹੈ ਜੀ ਠੀਕ ਹੈ ਜੀ। ਸਭ ਦੇ ਕੀ ਗੱਲ। ਅਸੀਂ ਲੋਕਾਂ ਦੇ ਚੁਣੇ ਹੋਏ ਜਨ ਅਸੀਂ ਜਿਹੜਾ ਬਾਬਾ ਸਾਹਿਬ ਅਮੇਦਕਰ ਦੇ ਅਧਿਕਾਰ ਦਿੱਤਾ ਲੋਕਾਂ ਨੂੰ ਵੋਟ ਪਾਉਣ ਦਾ ਅਸੀਂ ਇਲੈਕਸ਼ਨ ਲੜ ਕੇ ਆਏ ਹਾਂ ਜਿੱਤ ਕੇ ਆਏ ਹਾਂ ਇਹਨਾਂ ਨੂੰ ਉਵਾਕ ਕੇ ਆਇਆ ਇਹਨਾਂ ਦੇ ਸਾਬਕਾ ਮੁੱਖ ਮੰਤਰੀਆਂ ਨੂੰ ਉਵਾਕ ਕੇ ਆਏ ਹਾਂ ਇਹਨਾਂ ਦੇ ਵੱਡੇ ਵੱਡੇ ਲੀਡਰਾਂ ਨੂੰ ਉਵਾਕ ਕੇ ਆਏ ਹਾਂ ਉਹ ਤਾਂ ਨਹੀਂ ਅੱਜ ਅਸੀਂ ਕੀਦਾਰ ਹੋਣਾ ਸੰਸਦ ਦੀ ਮੂਰਖੀਂ ਦੇ ਸਾਰੇ ਇਹ ਤਾਂ ਬਾਬਾ ਸੀਐਮ ਸਾਹਿਬ ਨੂੰ ਕਹੂੰਗਾ ਕਿ ਇਹਦੇ ਖਿਲਾਫ ਕਾਰਵਾਈ ਕਰੋ ਬਾਅਦ ਵਿੱਚ ਖਿਲਾਫ ਔਰ ਕਾਂਗਰਸ ਪਾਰਟੀ ਨੂੰ ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਕਿ ਸਾਡੇ ਐਮਐਲਏ ਨੂੰ ਇਹ ਜੋ ਮਰਜ਼ੀ ਬੋਲੇ ਇਹ ਵੀ ਇਹੀ ਪੰਜਾਬ ਦੇ ਵਿੱਚ ਬੋਲਣ ਦਾ ਹੈ ਸਬਦਕ ਦੀ ਗੱਲ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਮੈਂ ਜੋਰ ਨਾਲ ਨਿੰਦਾ ਕਰਦਾ ਹਾਂ ਤੇ ਬਿਆਨ ਦੀ ਉਹਨਾਂ ਦੀ ਘਟੀਆ ਸੋਚ ਦੀ ਉਹਨਾਂ ਦੇ ਦਿਮਾਗ ਦੇ ਅੰਦਰ ਜਿਹੜੀ ਘਟੀਆ ਸੋਚ ਹੈ ਜਿਹੜੀ ਉਹਨਾਂ ਦੇ ਧੌਂ ਦੇ ਵਿੱਚ ਕਿੱਲਾ ਜਿਹੜਾ ਬੰਦੇ ਤੋਂ ਬੰਦਾ ਦੀ ਸਮਝਦੇ ਸਾਰੇ 22 ਜੀ ਲੋਕਾਂ ਨੇ ਇਹਨਾਂ ਦਾ ਕਿੱਲਾ ਕੱਢਿਆ ਸਪਾਈ ਜੀ ਲੋਕ ਕੱਢਣ ਨੂੰ ਤਿਆਰ ਆ ਦੋ ਤੁਹਾਨੂੰ ਫਿਰ ਇਹੀ ਇਹੀ ਜਿਹਦਾਂ ਨੂੰ ਤੁਸੀਂ ਜਬੂਰੇ ਕਹਿੰਦੇ ਹੋ ਕਦੀ ਕਹਿੰਦੇ ਮਟੀਰੀਅਲ ਕਿੱਥੋਂ ਦਾ ਕਈ ਬੰਦੇ ਤੁਹਾਨੂੰ ਫੇਰ ਲੱਖ ਤੋੜ ਵੀ ਆਤ ਦੇ ਦੇਣਗੇ ਆ ਜੋ ਸਦਾ ਹੀ ਤੇ ਤੁਹਾਨੂੰ ਬੰਦੇ ਆ ਸਮਝਦੇ ਕਿ ਨੀਗਾ ਆ ਮੈਂ ਇਸ ਗੱਲ ਹੀ ਮਤਲਬ ਕੋਰ ਨਿੰਦਿਆ ਕਰਦਾ ਕਿ ਮੇਰੇ ਸਮੇਤ ਸਾਡੇ ਸਾਰੇ ਐਮ ਐਲ ਏ ਸਾਹਿਬਾਨਾਂ ਦਾ ਬਹੁਤ ਸਾਰੇ ਸਾਡੇ ਜਦ ਐਸ ਸੀ ਐਮ ਐਲ ਏ ਕਿੰਨੇ ਐਸ ਸੀ ਐਮ ਐਲ ਏ ਪੰਜਾਬ ਦੇ ਵਿੱਚ ਤੁਸੀਂ ਦੇਖੋ ਇਹਨਾਂ ਦੀ ਪਾਰਟੀ ਚ ਨਹੀਂ ਉਹਨਾਂ ਨੂੰ ਜਮੂਰੇ ਕਹਿਣਾ ਸਾਨੂੰ ਜਮੂਰੇ ਕਹਿਣਾ ਕਿੰਨੀ ਵੱਡੀ ਸਾਡੀ ਹੱਤ ਗਿਆ ਸੋ ਇਹਨਾਂ ਦੀ ਸ਼ਰਮ ਹੋਣੀ ਚਾਹੀਦੀ ਇਹਦਾ ਲੈਂਗੁਏਜ ਯੂਜ਼ ਕਰਦਿਆਂ ਹਾਂ